ਇਹ ਨੈਕ ਡਿਜ਼ਾਈਨ ਦਾ ਟਰੇਸ ਬਣਾਉਣਾ ਮੈਂ ਪਹਿਲਾਂ ਦੱਸਿਆ ਹੋਇਆ ਤੇ ਇਹ ਡਿਜ਼ਾਈਨ ਆ ਜਿਹੜਾ ਅੱਜ ਆਪਾਂ ਬਣਾਵਾਂਗੇ, ਕਿੱਦਾਂ ਬਣਨਾ ਹੈਗਾ, ਸਾਰਾ ਤੁਹਾਨੂੰ ਮੈਂ ਦੱਸਦੀ ਹਾਂ। ਇਹਨੂੰ ਅੱਡੇ ਦੇ ਉੱਪਰ ਜੜ ਲਿਆ ਤੇ ਬਿਲਕੁਲ ਇਹਨੂੰ ਮੈਂ ਥੋੜ੍ਹਾ ਲਾਈਟ ਜਿਹਾ ਹੀ ਜੜਿਆ, ਕਿਉਂਕਿ ਹੱਥ ਜਿੰਨਾ ਜਲਦੀ ਆਪਣਾ ਨੇੜੇ ਹੋਵੇ, ਉਨਾ ਆਪਣਾ ਵਰਕ ਆ ਜਿਹੜਾ ਉਹ ਆਪਾਂ ਜਲਦੀ ਕਰ ਸਕਦੇ ਹਾਂ। ਇਹਦੇ ਵਿੱਚ ਨਾ ਸਭ ਤੋਂ ਪਹਿਲਾਂ ਜਿਹੜੇ ਸਾਈਡਾਂ ਵਾਲੇ ਫਲਾਵਰ ਹੈਗਾ, ਇਹਦੀਆਂ ਇਹ ਕੱਟ ਵਾਲੀਆਂ ਪੱਤੀਆਂ ਬਣਾਉਣੀਆਂ ਆਪਾਂ ਤੇ ਇਹਨੂੰ ਆਪਾਂ ਕੱਟ ਦਾਣੇ ਨਾਲ ਬਣਾਉਣਾ ਹੈਗਾ। ਸਭ ਤੋਂ ਪਹਿਲਾਂ ਆਪਾਂ ਗੰਢ ਲਗਾ ਰਹੇ ਹਾਂ, ਧਾਗੇ ਦੇ ਵਿੱਚ ਦੀ ਧਾਗਾ ਕੱਢਣਾ। ਇਹ ਨੈਕ ਹੈ ਜੀ, ਨੈਕ ਦੇ ਵਿੱਚ ਇਹ ਮੈਂ ਸੁਰਾਹੀ ਜਾਂ ਮੋਤੀ ਹੈ ਜਿਹੜਾ ਉਹ ਯੂਜ਼ ਕੀਤਾ ਤੇ ਨਾਲ ਇੱਕ ਇੱਕ ਜਿਹੜੀ ਸਿੱਪੀ ਹੈ। ਪਹਿਲਾਂ ਵੀ ਇਹ ਡਿਜ਼ਾਈਨ ਆ ਮੇਰੇ ਪਾਇਆ ਹੋਇਆ, ਦੇਖ ਲਓ। ਇੱਥੇ ਆਪਾਂ ਪਾਈਪ ਕੱਟ ਦਾਣਾ ਤੇ ਮੋਤੀ ਯੂਜ਼ ਕੀਤਾ ਸੀ। ਇੱਥੇ ਹੁਣ ਆਪਾਂ ਇਸੇ ਡਿਜ਼ਾਈਨ ਦੇ ਵਿੱਚ ਇਹਦੇ ਤੇ ਸੁਰਾਹੀ ਲਗਾਈ ਹੈ, ਸਿੱਪੀ ਦੇ ਸਤਾਰੇ ਦੇ ਨਾਲ ਲਗਾਈ ਹੈਗੀ ਹੈ। ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਮੈਂਟ ਆ ਜਿਹੜਾ ਉਹ ਜ਼ਰੂਰ ਸਾਰੀਆਂ ਭੈਣਾਂ ਕਰਿਆ ਕਰੋ। ਜੇ ਤੁਸੀਂ ਸਪੋਰਟ ਕਰਦੇ ਆ ਨਾ, ਫਿਰ ਹੀ ਹੌਸਲਾ ਜਿਹਾ ਹੁੰਦਾ ਵੀ ਚਲੋ ਵੀਡੀਓ ਬਣਾ ਲਈਏ ਅੱਗੇ। ਆਪਾਂ ਟਾਈਮ ਕੱਢ ਕੇ ਸਪੈਸ਼ਲੀ ਵੀਡੀਓ ਜਿਹੜੀ ਉਹ ਬਣਾਉਣੀ ਪੈਂਦੀ ਆ। ਹੁਣ ਆਪਾਂ ਇੱਥੇ ਗੰਢ ਲਗਾਉਣ ਤੋਂ ਬਾਅਦ ਜਿਹੜੀਆਂ ਇਹ ਕੱਟ ਵਾਲੀਆਂ ਪੱਤੀਆਂ ਸੀਗੀਆਂ, ਇਹਨਾਂ ਦੇ ਉੱਪਰ ਆਪਾਂ ਕੱਟ ਦਾਣਾ 1 ਬਾਈ 1 ਲਗਾਉਣਾ ਹੁੰਦਾ। ਇਹਦੇ ਵਿੱਚ ਜਿੱਥੇ ਕੱਟ ਆਉਂਦਾ ਹੈਗਾ ਹੈ ਨਾ, ਵੀ ਜਿਹੀ ਬਣੀ ਹੁੰਦੀ ਆ, ਉੱਥੇ ਆਪਾਂ ਧਿਆਨ ਦੇਣਾ ਹੁੰਦਾ ਵੀ ਜਾਂ ਤਾਂ ਉੱਥੋਂ ਧਾਗਾ ਲੌਕ ਕਰਕੇ ਵੀ ਉੱਥੇ ਜਿਹੜਾ ਕੱਟ ਆ ਉਹ ਬਿਲਕੁਲ ਆਪਣਾ ਬਣਨਾ ਚਾਹੀਦਾ ਹੁੰਦਾ। ਮੀਨਸ ਆਪਾਂ ਗੋਲ ਨਹੀਂ ਕਰਨਾ ਹੁੰਦਾ ਪੱਤੀ ਨੂੰ, ਬਿਲਕੁਲ ਇੱਦਾਂ ਤਿਰਛਾ ਜਿਹੜਾ ਉਹ ਬਣਨਾ ਚਾਹੀਦਾ, ਫਿਰ ਹੀ ਇਹ ਜਿਹੜੀਆਂ ਬਣੀਆਂ ਹੋਈਆਂ ਪੱਤੀਆਂ ਇਹ ਸੋਹਣੀਆਂ ਆਪਣੀਆਂ ਲੱਗਦੀਆਂ ਹੈਗੀਆਂ। ਇੱਦਾਂ ਦੇਖ ਲਓ, ਇਹ ਜਿਹੜਾ ਡਿਜ਼ਾਈਨ ਹੈਗਾ, ਜਿਹੜਾ ਇਹ ਵੱਡਾ ਫਲਾਵਰ ਹੈਗਾ, ਇਹਨੂੰ ਆਪਾਂ ਸ਼ਾਇਦ ਜਿਹੜੀਆਂ ਬਾਕੀ ਦੀਆਂ ਪੱਤੀਆਂ ਉਹ ਜਰੀ ਦੇ ਨਾਲ ਵੀ ਭਰਾਂਗੇ। ਤੇ ਹਜੇ ਮੈਨੂੰ ਕਲਰ ਨਹੀਂ ਇਹਦੇ 'ਤੇ ਕੋਈ ਸਮਝ ਆ ਰਿਹਾ ਸੀਗਾ ਵੀ ਕਲਰ ਜਿਹੜਾ ਕਿਹੜਾ ਯੂਜ਼ ਕੀਤਾ ਜਾਵੇ। ਤੇ ਇਹ ਵਾਲੀਆਂ ਜਿਹੜੀਆਂ ਆਪਾਂ ਕੱਟ ਵਾਲੀਆਂ ਪੱਤੀਆਂ, ਇਹਨੂੰ ਆਪਾਂ ਕੱਟ ਦਾਣੇ ਨਾਲ ਬਣਾਵਾਂਗੇ ਤੇ ਆਹ ਵਾਲਾ ਫਲਾਵਰ ਅੱਜ ਹੀ ਆਪਾਂ ਬਣਾਵਾਂਗੇ, ਕਿਉਂਕਿ ਇਹਨੂੰ ਆਪਾਂ ਸੀਕੁਐਂਸ ਦੇ ਨਾਲ ਬਣਾਉਣਾ ਹੈਗਾ। ਤੇ ਇੱਕ ਇਹ ਵੱਡਾ ਫਲਾਵਰ ਹੈਗਾ। ਇਹ ਜਿਹੜਾ ਫਲਾਵਰ ਹੈਗਾ ਜੀ, ਆਪਾਂ ਗਲੇ 'ਤੇ ਬਣਾਇਆ ਵੱਡਾ, ਇਹ ਆਪਾਂ ਦੁਪੱਟੇ 'ਤੇ ਵੀ ਬਣਾਉਣਾ। ਤੇ ਦੁਪੱਟੇ 'ਤੇ ਇੱਦਾਂ ਬਣਾ ਕੇ ਇਹਦੇ ਵਿੱਚ ਜਿਹੜਾ ਆਪਾਂ ਨਾਮ ਲਿਖਣਾ ਦੁਪੱਟੇ 'ਤੇ, ਉਹ ਤੁਹਾਨੂੰ ਮੈਂ ਵਰਕ ਕਰਨਾ ਜਿਹੜਾ ਉਹ ਵੀ ਦੱਸੂੰਗੀ। ਉਹ ਸਾਰਾ ਆਪਾਂ ਇਹਦੀ ਫੁੱਲ ਵੀਡੀਓ ਜਿਹੜੀ ਇਸ ਸੂਟ ਦੀ ਇਹ ਬਣਾਵਾਂਗੇ। ਤੇ ਪਹਿਲਾਂ ਇਹ ਫੁੱਲ ਦੀ ਹੁਣ ਆਪਾਂ ਇਹਦੀ ਬਣਾ ਲਈ, ਜਿਹੜਾ ਬਾਕੀ ਹੈਗਾ ਉਹਦੀ ਵੀ ਆਪਾਂ ਫੁੱਲ ਵੀਡੀਓ ਜਿਹੜੀ ਉੱਦਾਂ ਹੀ ਬਣਾਵਾਂਗੇ। ਤੇ ਪੱਤੀ ਜਿਹੜੀ ਆਪਣੀ ਬਣ ਰਹੀ ਆ, ਤੇ ਇੱਦਾਂ ਕੱਟ ਆ ਜਿਹੜੇ ਉਹ ਬਣਨੇ ਚਾਹੀਦੇ ਹੁੰਦੇ ਆ। ਜਿੰਨੇ ਜਿੰਨੇ ਕੱਟ ਆਪਣੀ ਪੱਤੀ ਦੇ ਵਿੱਚ ਹੈਗੇ ਆ, ਉੱਦਾਂ ਤੁਸੀਂ ਤਿਰਛਾ ਕਰ ਕਰਕੇ ਜਿਹੜੇ ਕੱਟ ਆ ਉਹ ਬਣਾਉਣੇ ਆ। ਉਸ ਤਰ੍ਹਾਂ ਗੰਢ ਦੇ ਕੇ ਬੇਸ਼ੱਕ ਕੱਟ ਦਾਣਾ ਲਾ ਦਿਓ। ਇਹ ਇੱਦਾਂ ਵਿਚਾਲੇ ਇੱਕ ਜਦੋਂ ਡੰਡੀ ਲਗਾਉਂਗੇ, ਇੱਕ ਮੋਤੀ ਲਗਾ ਦਿਓ, ਉਹਦੇ ਨਾਲ ਪੱਤੀ ਸੋਹਣੀ ਲੱਗੂਗੀ। ਹੁਣ ਜਿਹੜਾ ਵਿਚਕਾਰ ਵਾਲਾ ਫਲਾਵਰ ਆ, ਇਹ ਇੱਕ ਮੋਤੀ ਲਗਾ ਕੇ ਤੇ ਆਸੇ-ਪਾਸੇ ਜਿਹੜੇ ਪੰਜ ਜਾਂ ਛੇ ਆ ਤੁਸੀਂ ਕੱਟ ਦਾਣੇ ਦੇ ਪੀਸ ਲਗਾ ਦੇਣੇ। ਇਸ ਤੋਂ ਬਾਅਦ ਜਿਹੜੀ ਆਪਾਂ ਸਿੱਪੀ ਸਤਾਰੀ ਲਗਾਉਣੀ ਹੈ ਜਿਹੜੀ, ਉਹ ਸਟਾਰਟ ਕਰ ਦਾਂਗੇ। ਸਤਾਰੀ ਹੈ ਜਿਹੜੀ ਉਹ ਆਪਾਂ ਇਹਦੇ ਵਾਸਤੇ ਜਿਹੜੀ ਮੈਟ ਯੂਜ਼ ਕਰਾਂਗੇ ਗੋਲਡਨ ਕਲਰ ਦੀ। ਇਹ ਮੈਂ ਗੋਲਡਨ ਸਿਲਵਰ ਵਰਕ ਇੱਦਾਂ ਕਰ ਲੈਂਦੇ ਹੈਗੇ ਵੀ ਮੈਚਿੰਗ ਜਿਹੜੇ ਮਰਜ਼ੀ ਦੁਪੱਟੇ ਦੀ ਕਰ ਲਓ। ਇੱਦਾਂ ਹੀ ਇਸ ਤਰ੍ਹਾਂ ਹੀ ਇੱਧਰਲਾ ਫਲਾਵਰ ਹੈ ਇਹ ਜਿਹੜਾ ਬਣ ਜੂਗਾ, ਜਿਵੇਂ ਉਹ ਫਲਾਵਰ ਬਣਾਇਆ ਉਵੇਂ ਹੀ ਇਹ ਬਣ ਜੂਗਾ ਇੱਧਰਲੇ ਪਾਸੇ। ਤੇ ਹੁਣ ਇਹ ਜਿਹੜੀ ਆਪਾਂ ਸਤਾਰੀ ਹੈ, ਇਹ ਵਾਲੀ ਯੂਜ਼ ਕੀਤੀ ਹੈ ਗੋਲਡਨ ਮੈਟ।
ਸਾਈਜ਼ ਆ ਜਿਹੜਾ ਇਹਦਾ 2 mm ਆ, ਮਤਲਬ ਛੋਟਾ ਸਾਈਜ਼ ਆ। ਇੱਕ ਇਹਦੇ ਵਿੱਚ 2.5 ਤੋਂ 3 ਵੀ ਆਉਂਦਾ ਹੋਗਾ, ਉਹ ਵੱਡੀ ਸਤਾਰੀ ਹੁੰਦੀ ਆ। ਇਹ ਹੈਗਾ ਜਿਹੜਾ ਥੋੜ੍ਹਾ ਜਿਹਾ ਛੋਟਾ ਸਾਈਜ਼ ਹੈਗਾ। ਇਹਨੂੰ ਆਪਾਂ ਜਿਹੜਾ ਹੁਣ ਇਹ ਫਲਾਵਰ ਦੀ ਲਾਈਨ ਹੈਗੀ ਆ, ਜਿੱਥੋਂ ਜਿੱਥੋਂ ਲਾਈਨ ਕਵਰ ਹੈਗੀ ਆ, ਇੱਥੋਂ ਆਪਣਾ ਸਿੰਗਲ ਸਿੰਗਲ ਸਤਾਰੀ ਲਗਾਉਣੀ ਆ ਉੱਪਰ ਰੱਖ ਕੇ। ਦੋ ਤਰ੍ਹਾਂ ਨਾਲ ਸਤਾਰੀ ਲੱਗਦੀ ਹੁੰਦੀ ਹੈ। ਇੱਕ ਤਾਂ ਸਤਾਰੀ ਦੇ ਉੱਪਰ ਇੱਦਾਂ ਆਪਾਂ ਚੜ੍ਹਾ ਚੜ੍ਹਾ ਕੇ ਲਗਾਉਣੇ ਆ, ਇੱਕ ਇਹਨੂੰ ਬਿਲਕੁਲ ਫਲੈਟ ਕਰ ਕਰਕੇ ਵੀ ਲਾ ਸਕਦੇ, ਮਤਲਬ ਸਤਾਰੀ ਦੇ ਉੱਪਰ ਥੋੜ੍ਹੀ ਜਿਹੀ ਸਤਾਰੀ ਰਵੇ, ਫਿਰ ਇਹਦੇ ਨਾਲ ਜਿਹੜਾ ਆਪਣਾ ਫਲਾਵਰ ਹੁੰਦਾ ਉਹ ਥੋੜ੍ਹਾ ਜਿਹਾ ਸੋਹਣਾ ਬਣਦਾ ਹੈਗਾ। ਇੱਦਾਂ ਜਿਹੜੀ ਸਤਾਰੀ ਹੈਗੀ ਆ, ਉਹ ਵੀ ਤੁਸੀਂ 1 ਬਾਏ 1 ਲਾਈਨ ਦੇ ਵਿੱਚ ਲਗਾਉਣੀ। ਸਤਾਰੀ ਆਪਾਂ ਬਹੁਤ ਸਾਰੇ ਤਰੀਕਿਆਂ ਨਾਲ ਜਿਹੜੀ ਲਗਾ ਸਕਦੇ ਹੁੰਦੇ ਹਾਂ। ਇਹ ਇਕੱਲੀ ਸਤਾਰੀ 'ਤੇ ਵੀ ਇੱਕ ਦਿਨ ਮੈਂ ਤੁਹਾਨੂੰ ਵੀਡੀਓ ਬਣਾ ਕੇ ਦੱਸੂੰਗੀ ਵੀ ਕਿਹੜੇ ਕਿਹੜੇ ਤਰੀਕੇ ਹੈਗੇ ਆ ਸਤਾਰੀ ਲਗਾਉਣ ਦੇ। ਇੱਦਾਂ ਦੇਖੋ, ਫਲਾਵਰ ਨੂੰ ਆਪਾਂ ਜਿਹੜਾ ਭਰਨਾ ਉਹ ਸ਼ੁਰੂ ਕਰਤਾ। ਇਹ ਡਿਜ਼ਾਈਨ ਬਿਲਕੁਲ ਹੀ ਹਲਕਾ ਜਿਹਾ ਅਤੇ ਬਹੁਤ ਸੋਹਣਾ ਇਹ ਬਣਿਆ ਹੋਇਆ ਲੱਗੂਗਾ। ਤੁਸੀਂ ਵੀ ਜਿਹੜਾ ਇਹਨੂੰ ਟਰਾਈ ਕਰ ਸਕਦੇ ਆ। ਇਹਦਾ ਟਰੇਸ ਬਣਾਉਣਾ ਵੀ ਜਿਹੜਾ ਸੌਖਾ ਹੈਗਾ। ਤੁਸੀਂ ਇੱਥੇ ਜਦੋਂ ਇਹ ਫਲਾਵਰ ਆਊਗਾ ਨਾ, ਇਹਦਾ ਸਕਰੀਨਸ਼ਾਟ ਲੈ ਕੇ ਰੱਖ ਲਿਓ ਅਤੇ ਬਹੁਤ ਸੌਖੇ ਤਰੀਕੇ ਨਾਲ ਤੁਸੀਂ ਇਹਦਾ ਟਰੇਸ ਬਣਾ ਲਓਗੇ। ਇਹਦੇ ਵਿੱਚ ਕੋਈ ਵੀ ਉਹ ਨਹੀਂ ਹੈਗੀ। ਜਿਹੜੇ ਬੱਚਿਆਂ ਦੀ ਡਰਾਇੰਗ ਹੈ ਨਾ ਹੁੰਦੀ ਹੈ ਵਧੀਆ, ਆਪਦੇ ਬੱਚਿਆਂ ਤੋਂ ਵੀ ਟਰੇਸ ਤੁਸੀਂ ਬਣਵਾ ਸਕਦੇ ਆ। ਫਲਾਵਰ ਨੂੰ ਬਾਅਦ ਵਿੱਚ ਤਿੰਨ ਤਿੰਨ ਚਾਰ ਚਾਰ ਪੱਤੀਆਂ ਨਾਲ ਇੱਦਾਂ ਭਰ ਦੇਣਾ ਹੈਗਾ, ਵਿੱਚ ਪੱਤੀ ਬਣਾਉਣੀ ਹੈ ਵਿਚਕਾਰ। ਮੈਂ Veerpal Kaur Sekhon Jaito, Jaito ਸਾਡਾ ਸ਼ਹਿਰ ਆ। ਜਿਹੜੀਆਂ ਵੀ ਭੈਣਾਂ ਨਵੀਆਂ ਜੁੜੀਆਂ, ਉਹ ਸਬਸਕ੍ਰਾਈਬ ਆ ਜਿਹੜਾ ਉਹ ਜ਼ਰੂਰ ਕਰ ਦਿਓ, ਫੋਲੋ ਕਰ ਲਿਓ, ਤਾਂ ਕਿ ਅੱਗੇ ਤੋਂ ਜਿਹੜੀ ਹਰ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਜਿਹੜੀਆਂ ਭੈਣਾਂ ਕੋਈ ਸਮਾਨ ਦੀ ਕਿੱਟ ਲੈਣਾ ਚਾਹੁੰਦੀਆਂ ਜਾਂ ਤੁਸੀਂ ਅੱਡਾ ਲੈਣਾ ਚਾਹੁੰਦੇ ਆ, ਤਾਂ ਤੁਸੀਂ ਦਿੱਤੇ ਹੋਏ ਨੰਬਰ 'ਤੇ ਜਿਹੜਾ ਉਹ ਤੁਸੀਂ ਕਾਲ ਕਰ ਸਕਦੇ ਹੋ। ਕਿੱਟ ਜ਼ਰੂਰੀ ਨਹੀਂ ਹੈਗਾ ਵੀ ਤੁਸੀਂ ਵੱਡੀ ਹੈ ਜਿਹੜੀ 3000 ਵਾਲੀ ਲੈਣੀ ਆ, ਤੁਸੀਂ 1000 ਰੁਪਏ 'ਚ ਮਤਲਬ ਆਪਣੇ ਅਕੋਰਡਿੰਗ ਵੀ ਕਿੱਟ ਤਿਆਰ ਕਰਵਾ ਸਕਦੇ ਹੁੰਦੇ ਆ, ਵੀ ਤੁਸੀਂ ਕਿੰਨੇ ਸੂਟਾਂ ਦਾ ਸਮਾਨ ਚਾਹੀਦਾ ਉਸ ਹਿਸਾਬ ਨਾਲ। ਅਤੇ ਅੱਡੇ ਬਾਰੇ ਜਿਹੜੀ ਗੱਲਬਾਤ ਆ ਉਹ ਤੁਸੀਂ ਨੰਬਰ ਤੋਂ ਕਰ ਸਕਦੇ ਹੈਗੇ ਆ। ਇਹ ਸਾਰਾ ਡਿਜ਼ਾਈਨ ਆ ਜਿਹੜਾ ਉਹ ਮੈਂ ਸ਼ੇਅਰ ਕਰੂੰਗੀ। ਇਸ ਤੋਂ ਬਾਅਦ ਆ ਜਿਹੜੀ ਨੈਕਸਟ ਉਹਦੀ ਵੀ ਆਪਾਂ ਜਿਹੜੀ ਵੀਡੀਓ ਸਾਰੀ ਬਣਾ ਕੇ ਪਾਵਾਂਗੇ। ਜੇ ਕੋਈ ਚੀਜ਼ ਨਹੀਂ ਪਤਾ ਲੱਗਦੀ ਹੁੰਦੀ ਤਾਂ ਕਮੈਂਟ ਕਰ ਦਿਆ ਕਰੋ। ਕਮੈਂਟ ਮੈਂ ਪੜ੍ਹ ਕੇ ਵੈਸੇ ਜਵਾਬ ਵੀ ਦਿੰਦੀ ਹੁੰਦੀ ਹਾਂ ਅਤੇ ਉਸ ਹਿਸਾਬ ਨਾਲ ਮੈਂ ਵੀਡੀਓ ਵੀ ਜਿਹੜੀ ਅੱਗੇ ਬਣਾ ਦਿੰਦੀ ਹੁੰਦੀ ਹਾਂ। ਕਈ ਵਾਰੀ ਮੈਸੇਜ ਜਾਂ ਫੋਨ ਨਹੀਂ ਹੁੰਦਾ ਤਾਂ ਤੁਸੀਂ ਜੋ ਵੀ ਤੁਹਾਡੇ ਕੁਐਸਚਨ ਹੁੰਦੇ ਆ ਉਹ ਤੁਸੀਂ ਕਮੈਂਟ ਕਰ ਦਿਆ ਕਰੋ। ਨੈਕਸਟ ਜਿਹੜੀ ਮੈਂ ਉਹਦੇ 'ਤੇ ਬਣਾ ਦਿੰਦੀ ਹੁੰਦੀ ਹਾਂ। ਦੇਖੋ, ਫਲਾਵਰ ਆਪਣਾ ਬਣਿਆ ਹੋਇਆ ਸੀਕੁਐਂਸ ਦਾ ਇੱਦਾਂ ਲੱਗੇਗਾ, ਸੋਹਣਾ ਲੱਗੇਗਾ ਇਹ। ਅਤੇ ਜਦੋਂ ਪੱਤੀਆਂ ਬਣ ਗਈਆਂ ਤਾਂ ਬਹੁਤ ਸੋਹਣਾ ਲੱਗੇਗਾ। ਇਹ ਦੁਪੱਟਾ ਵੀ ਇਹਦੇ ਨਾਲ ਆਪਾਂ ਰੈਡੀ ਕਰਾਂਗੇ। ਇਹ ਫਲਾਵਰ ਆ ਜਿਹੜਾ ਬਾਂਹ 'ਤੇ ਆਊਗਾ ਆਪਣਾ ਅਤੇ ਇਹ ਗਲੇ 'ਤੇ ਆਇਆ ਹੈਗਾ। ਅੱਗੇ ਵਾਲੀਆਂ ਸਾਰੀਆਂ ਵੀਡੀਓ ਦੇਖਣ ਲਈ Veerpal Kaur Sekhon ਜਿਹੜਾ ਫੋਲੋ ਕਰ ਲਓ, ਲਾਈਕ ਸ਼ੇਅਰ ਕਰ ਦਿਓ। Thank you.